ਮੈਂ ਜੀ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀ।
ਕੀ ਮਾਮਲਾ ਹੈ?
ਇਹ ਜੀ ਸਾਡਾ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਜੀ, ਇਹ ਕੱਲ ਸੋਲਾਂ ਤੋਂ ਕੰਟੀਨਿਊ ਸ਼ੁਰੂ ਹੋਇਆ ਜੀ, ਪਰਸੋਂ ਤੋਂ। ਪਿਛਲੇ ਪੰਦਰਾਂ ਦਿਨ ਪਹਿਲਾਂ ਅਸੀਂ ਪੀਓ ਮੈਡਮ ਨੂੰ ਤੇ ਸੀਡੀਪੀਓ ਮੈਡਮ ਨੂੰ ਲਿਖ ਕੇ ਦੇ ਗਏ ਸੀ ਵੀ ਸਾਡਾ ਮਾਨ ਭੱਤਾ ਪਿਛਲੇ ਸਵਾ ਸਾਲ ਤੋਂ ਨਹੀਂ ਆ ਰਿਹਾ ਜੀ। ਪੰਜਾਬ ਸਰਕਾਰ ਵੱਲੋਂ ਜੋ ਮਿਲਦਾ ਸਾਰੇ ਪੰਜਾਬ ਦੇ ਵਿੱਚ ਮਿਲ ਰਿਹਾ, ਪਰ ਜਿਹੜੇ ਤਿੰਨ ਬਲਾਕ ਹੈ ਇਹ ਚਾਈਲਡ ਕੌਂਸਲ ਦੇ ਅਧੀਨ ਹੈ, ਸਿੰਧਵਾ ਬੇਟ, ਤਰਸਿੱਕਾ ਤੇ ਬਠਿੰਡਾ ਬਲਾਕ, ਇਹਨਾਂ ਨੂੰ ਪਿਛਲੇ ਚੌਦਾਂ ਮਹੀਨਿਆਂ ਤੋਂ ਮਾਨ ਭੱਤਾ ਨਹੀਂ ਮਿਲ ਰਿਹਾ ਜੀ। ਜੋ ਕਿ ਇਸ ਦੇ ਸੰਬੰਧ ਦੇ ਵਿੱਚ ਅਸੀਂ ਵਿਭਾਗੀ ਮੰਤਰੀ ਨੂੰ, ਮੁੱਖ ਮੰਤਰੀ ਸਾਹਿਬ ਨਾਲ ਵੀ ਇੱਕ ਮੀਟਿੰਗ ਹੋ ਚੁੱਕੀ ਹੈ ਜੀ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ, ਪਰ ਕਿਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਪਿਛਲੇ ਹੁਣ ਪੰਦਰਾਂ ਦਿਨ ਤੋਂ ਅਸੀਂ ਅਲਟੀਮੇਟਮ ਦਿੱਤਾ ਸੀ ਵੀ ਅਸੀਂ ਕੰਟੀਨਿਊ ਧਰਨਾ ਜਾਰੀ ਕਰਾਂਗੇ, ਪਰ ਇਹਨਾਂ ਦੇ ਕੰਮ ਤੇ ਕੋਈ ਜੂੰ ਨਹੀਂ ਸਰਕੀ, ਪੰਦਰਾਂ ਦਿਨਾਂ ਵਿੱਚ ਕੋਈ ਹਿਲਜੁਲ ਨਹੀਂ ਹੋਈ ਜੀ। ਇਸ ਕਰਕੇ ਸਾਡਾ ਸੋਲਾਂ ਤਰੀਕ ਤੋਂ ਕੰਟੀਨਿਊ ਧਰਨਾ ਜਾਰੀ ਹੈ। ਜਿੰਨਾ ਚਿਰ ਸਾਨੂੰ ਤਨਖਾਹ ਨਹੀਂ ਮਿਲਦਾ, ਮਾਨ ਭੱਤਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਇਹ ਧਰਨਾ ਲਗਾਤਾਰ ਜਾਰੀ ਰਹੂਗਾ ਜੀ। ਪਰ ਇਸ ਧਰਨੇ ਦੀ ਇੱਕ ਵਿਸ਼ੇਸ਼ਤਾ ਇਹ ਹੈ ਵੀ ਅਸੀਂ ਇਹ ਇਹ ਮਤਲਬ ਇੰਪਲੀਮੈਂਟ ਕਰਵਾ ਲਿਆ ਵੀ ਅਸੀਂ ਇਹ ਧਰਨਾ ਡਿਊਟੀ ਟਾਈਮ ਹੀ ਦੇਣਾ। ਸਵੇਰ ਨੌਂ ਤੋਂ ਇੱਕ ਵਜੇ ਤੱਕ ਧਰਨਾ ਸਾਡਾ ਡੇਲੀ ਬਸ ਹੋਊਗਾ, ਛੁੱਟੀ ਵਾਲੇ ਦਿਨ ਛੁੱਟੀ ਹੋਊਗੀ।
ਡਿਊਟੀ ਨਹੀਂ ਕੀਤੀ ਜਾਊਗੀ ਤੁਹਾਡੀ?
ਨਹੀਂ ਜੀ, ਡਿਊਟੀ ਸਾਡੀ ਇੱਥੇ ਹੀ ਹਾਜ਼ਰੀ ਲੱਗੂ, ਇੱਥੋਂ ਹਾਜ਼ਰੀ ਸੀਡੀਪੀਓ ਦਫ਼ਤਰ ਨੂੰ ਜਾਊਗੀ। ਬਕਾਇਦਾ ਅੱਜ ਵੀ ਗਈ ਹੈ, ਜਿੰਨੇ ਵੀ ਵਰਕਰ ਉਰੇ ਆਏ ਹੈ ਸਾਰਿਆਂ ਦੀ ਹਾਜ਼ਰੀ ਇੱਥੋਂ ਜਾਊਗੀ।
ਜਿਹੜੇ ਜਿਹੜੇ ਵਰਕਰ ਹੈਗੇ ਉਹ ਗਰੀਬ ਘਰਾਂ ਦੇ ਵਿੱਚ ਦੇਖੋ ਤਾਂ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ?
ਬੜੀ ਮੁਸ਼ਕਲ ਨਾਲ ਜੀ। ਉਹ ਜਿਹੜੇ ਹੁਣ ਗਰੀਬ ਘਰਾਂ ਦੇ ਵਿੱਚ ਔਰਤਾਂ, ਤਲਾਕਸ਼ੁਦਾ ਜਾਂ ਵਿਡੋ ਔਰਤਾਂ ਜੀ, ਉਹ ਨੌਕਰੀ ਛੱਡਣ ਲਈ ਮਜਬੂਰ ਹੋਈਆਂ ਪਈਆਂ। ਇੱਕ ਸਿਰਫ ਅਸੀਂ ਉਹਨਾਂ ਦੀ ਇਹ ਹੌਸਲਾ ਅਫਜ਼ਾਈ ਕਰ ਰਹੇ ਹਾਂ ਵੀ ਚਲੋ ਅਸੀਂ ਐਡਜਸਟਮੈਂਟ ਕਰਦੇ ਹਾਂ ਛੁੱਟੀ ਵਾਲੇ ਦਿਨ ਜਾਂ ਕਿਵੇਂ ਵੀ, ਸੈਂਟਰ ਟਾਈਮ ਤੋਂ ਬਾਅਦ ਵਿਚਾਰੀਆਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਬਰਤਨ ਸਾਫ਼ ਕਰਕੇ, ਰੋਟੀਆਂ ਬਣਾ ਕੇ ਆਪਣੇ ਬੱਚੇ ਪਾਲ ਰਹੀਆਂ ਜੀ। ਬਹੁਤ ਬੁਰਾ ਹਾਲ ਹੈ। ਮਹਿੰਗਾਈ ਦੇ ਟਾਈਮ ਦੇ ਵਿੱਚ ਤਾਂ ਵੈਸੇ ਹੀ ਗੁਜ਼ਾਰਾ ਨਹੀਂ ਹੋ ਰਿਹਾ ਤੇ ਇੱਕ ਇੱਕ ਸਾਲ ਤੋਂ ਜੋ ਬਣਦਾ ਦੁੱਗਣਾ ਮਾਨ ਭੱਤਾ ਦਿੱਤਾ ਜਾ ਰਿਹਾ, ਜੇ ਉਹ ਵੀ ਨਹੀਂ ਮਿਲੂਗਾ ਤਾਂ ਅਸੀਂ ਇਮੇਜਿਨ ਕਰ ਸਕਦੇ ਹਾਂ ਵੀ ਕੀ ਹਾਲਾਤ ਹੋਣਗੇ ਉਹਨਾਂ ਘਰਾਂ ਦੇ। ਸਾਨੂੰ ਬੜਾ ਹੀ ਅਸੀਂ ਉਹਨਾਂ ਦੇ ਕਾਰਨ ਹੀ ਅਸੀਂ ਇਸ ਸਥਿਤੀ ਦੇ ਵਿੱਚ ਅੱਜ ਇੱਥੇ ਬੈਠਣਾ ਪਿਆ ਸਾਨੂੰ ਸੜਕਾਂ ਤੇ, ਵੀ ਸਾਥੋਂ ਉਹਨਾਂ ਔਰਤਾਂ ਦਾ ਦਰਦ ਨਹੀਂ ਝੱਲਿਆ ਜਾਂਦਾ।
ਚੋਣਾਂ ਆ ਰਹੀਆਂ, ਫਿਰ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੀ ਗੱਲ?
ਚੋਣਾਂ ਦੇ ਵਿੱਚ ਦੇਖੋ ਜੀ, ਇਹ ਤਾਂ ਸਾਫ਼ ਹੈ ਵੀ ਅਸੀਂ ਇਹਨਾਂ ਦਾ ਤਾਂ ਪੱਲਾ ਨਹੀਂ ਫੜਾਂਗੇ। ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਸਪੋਰਟ ਕਰਦੇ, ਅਹ ਸਾਡਾ ਕੋਈ ਇੱਥੇ ਰਾਜਨੀਤਿਕ ਮਸਲਾ ਨਹੀਂ, ਬਟ ਫੇਰ ਵੀ ਇਹ ਹੈ ਵੀ ਜੋ ਮਾਨ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਅਹ ਚੋਣਾਂ ਦੇ ਵਿੱਚ, ਇਹਨਾਂ ਨੇ ਸਾਨੂੰ ਮੈਨੀਫੈਸਟੋ ਦੇ ਵਿੱਚ ਵੀ ਸੀ ਵੀ ਤੁਹਾਡਾ ਮਾਨ ਭੱਤਾ ਦੁੱਗਣਾ ਕਰਿਆ ਜਾਊਗਾ, ਤਾਂ ਦੁੱਗਣਾ ਤਾਂ ਦੂਰ ਦੀ ਗੱਲ ਰਹਿ ਗਈ। ਜਿੱਦਾਂ ਦੀ ਮਾਨ ਸਰਕਾਰ ਬਣੀ ਹੈ, ਆਲਰੇਡੀ ਬਾਕੀ ਪੰਜਾਬ ਦੇ ਵਿੱਚ ਵੀ ਅਸੀਂ ਇਕੱਠੀ ਮਾਨ ਭੱਤਾ ਜਿਹੜਾ ਸਾਡਾ ਮਿਲਦਾ, ਅੱਧਾ ਸਟੇਟ ਦਾ ਚਾਲੀ ਪਰਸੈਂਟ ਹੈਗਾ ਸੈਂਟਰ ਦਾ ਜੀ, ਸੱਠ ਪਰਸੈਂਟ ਸਟੇਟ ਦਾ, ਤਾਂ ਉਹਦਾ ਅਸੀਂ ਕਿਤੇ ਮੂੰਹ ਨਹੀਂ ਦੇਖਿਆ ਪੂਰੇ ਦਾ ਇਕੱਠਾ। ਇੱਕ ਵਾਰ ਉਹ ਆ ਜਾਂਦਾ, ਇੱਕ ਵਾਰ ਉਹ ਜਾਂਦਾ। ਤੇ ਬਠਿੰਡੇ ਦੇ ਵਿੱਚ ਤਾਂ ਇਹਨਾਂ ਨੇ ਜਮੀ ਹੱਦ ਹੀ ਪੁਗਾ ਦਿੱਤੀ ਹੈ। ਇਹਨਾਂ ਤਿੰਨ ਬਲਾਕਾਂ ਦੇ ਵਿੱਚ ਤਾਂ ਪਿਛਲੇ ਸਵਾ ਸਾਲ ਤੋਂ ਨਹੀਂ ਮਿਲ ਰਿਹਾ ਜੀ। ਪਿਛਲੇ ਫਰਵਰੀ ਦਾ ਮਿਲਿਆ ਹੋਇਆ ਜੀ ਦੋ ਹਜ਼ਾਰ ਤੇਈ ਦਾ, ਤਾਂ ਅੱਜ ਹੁਣ ਮਈ ਚੱਲਣ ਵਾਲੀ ਹੈ, ਦੇਖੋ ਅਪ੍ਰੈਲ ਦਾ ਅਠਾਰਾਂ ਤਰੀਕ ਹੋ ਗਈ ਹੈ, ਪਰ ਕੋਈ ਇਹਨਾਂ ਦਾ ਹਜੇ ਵੀ ਸਾਨੂੰ ਕੋਈ ਉਮੀਦ ਨਹੀਂ, ਬਟ ਅੱਜ ਸਾਡਾ ਚੰਡੀਗੜ੍ਹ ਇਹਨਾਂ ਨੇ ਲਿਖ ਕੇ ਭੇਜ ਦਿੱਤਾ ਵੀ ਵਰਕਰ ਧਰਨੇ ਤੇ ਬੈਠ ਗਏ ਉਰੇ ਆ ਕੇ ਤੇ ਕੰਮ ਨਹੀਂ ਕਰਨਗੇ, ਕਲਮ ਛੋੜ ਹੜਤਾਲ ਹੈ ਸਾਡੀ। ਤਾਂ ਹੁਣ ਦੇਖੋ ਜੇ ਕੁਝ ਕਰਦਾ ਤਾਂ, ਨਹੀਂ ਤਾਂ ਧਰਨਾ ਸਾਡਾ ਲਗਾਤਾਰ ਕੰਟੀਨਿਊ ਰਹੂਗਾ ਜਿੰਨਾ ਚਿਰ ਸਾਡਾ ਗੱਲ ਦੀ ਸੁਣਵਾਈ ਨਹੀਂ।
ਪ੍ਰਤਿਭਾ ਸ਼ਰਮਾ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ। ਅ, ਹਾਂਜੀ, ਸਾਡੀ ਮੇਨ ਮੰਗ ਤਾਂ ਇਹੀ ਹੈ ਜੀ, ਦੇਖੋ ਇੱਕ ਸਾਲ ਤਿੰਨ ਮਹੀਨੇ ਹੋ ਗਏ ਵੀ ਸਰਕਾਰ ਨੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਮਾਨ ਭੱਤਾ ਨਹੀਂ ਪਾਇਆ।
ਕੀ ਮਾਮਲਾ ਕੀ ਹੈ?
ਸਾਨੂੰ ਇਹ ਸੱਠ ਪਰਸੈਂਟ ਹਿੱਸਾ ਸੈਂਟਰ ਗਵਰਨਮੈਂਟ ਤੇ ਚਾਲੀ ਪਰਸੈਂਟ ਹਿੱਸਾ ਵੀ ਸੈਂਟਰ ਗਵਰਨਮੈਂਟ ਦਿੰਦੀ ਹੈ। ਵੀ ਜਿਹੜਾ ਪੰਜਾਬ ਸਰਕਾਰ ਹੈਗੀ ਹੈ, ਇਹਨੇ ਸਾਨੂੰ ਤੇਰਾਂ ਮਹੀਨਾ ਤੋਂ ਕੋਈ ਇੱਕ ਰੁਪਿਆ ਨਹੀਂ ਤਨਖਾਹ ਦਾ ਪਾਇਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਵਰਕਰਾਂ ਤੇ ਹੈਲਪਰਾਂ ਹੈ, ਬਹੁਤ ਦੁਖੀ ਹੋਈ ਹੋਈ ਹੈ, ਵੀ ਕਈ ਵਿਡੋ ਹੈ, ਕਈ ਜਿਵੇਂ ਵੀ ਹੈਂਡੀਕੈਪ ਹੈ, ਜੋ ਵੀ ਹੈ, ਵੀ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੈ, ਇਸੇ ਤਨਖਾਹ ਨਾਲ ਚੱਲਦਾ ਹੈ, ਜਿਹੜੇ ਸਰਕਾਰ ਦੇ ਨਹੀਂ ਰਹੀ। ਇਸ ਕਰਕੇ ਅਸੀਂ ਅੱਜ ਆਂਗਣਵਾੜੀ 'ਚ ਆਪਣੇ ਤਾਲੇ ਲਾ ਕੇ ਆਏ ਹਾਂ ਵੀ ਅਸੀਂ ਜਿਹੜਾ ਆਪਾਂ ਇੱਥੇ ਧਰਨਾ ਦੇਵਾਂਗੇ ਜਦ ਤੱਕ ਸਰਕਾਰ ਸਾਨੂੰ ਸੈਲਰੀ ਨਹੀਂ ਦਿੰਦੀ।
ਇਹ ਸਰਕਾਰ ਲਿਆਉਣ ਵਿੱਚ ਮੁਲਾਜ਼ਮਾਂ ਦਾ ਵੱਡਾ ਸਹਿਯੋਗ ਸੀਗਾ ਤੇ ਹੁਣ ਵਿਰੋਧ ਕਰ ਰਹੇ ਨੇ।
ਹਾਂਜੀ, ਦੇਖੋ ਚਾਹੇ ਕੋਈ ਵੀ ਹੈ, ਜਨਤਾ ਤਾਂ ਇਹੀ ਸੋਚਦੀ ਹੈ ਵੀ ਸ਼ਾਇਦ ਬਦਲਾਵ ਆ ਜਾਏਗਾ ਤਾਂ ਕੀ ਪਤਾ ਸਾਡਾ ਕੁਝ ਬਣ ਜਾਊਗਾ, ਲੇਕਿਨ ਇਹ ਬਦਲਾਵ ਤਾਂ ਐਸਾ ਆਇਆ ਕਿ ਸਰਕਾਰ ਨੇ ਤਾਂ ਸਾਨੂੰ ਹੀ ਬਦਲ ਕੇ ਰੱਖਤਾ, ਵੀ ਆਂਗਣਵਾੜੀ ਵਰਕਰਾਂ ਦੇ ਹੈਲਪਰਾਂ ਦੀ ਕਿਸਮਤ ਹੀ ਬਦਲਤੀ, ਵੀ ਉਹਨਾਂ ਨੂੰ ਰੋਣ ਵਾਸਤੇ ਮਜਬੂਰ ਕਰਤਾ ਵੀ ਤੇਰਾਂ ਸਾਲਾਂ ਤੋਂ ਉਹਨਾਂ ਨੂੰ ਸੈਲਰੀ ਨਹੀਂ ਦੇ ਰਹੇ। ਹੋਰ ਇਸ ਤੋਂ ਜ਼ਿਆਦਾ ਬਦਲਾਵ ਕੀ ਕਰੂਗੀ ਸਰਕਾਰ ਜਿਹੜੇ ਤੇਰਾਂ ਤੇਰਾਂ ਮਹੀਨੇ ਤਨਖਾਹ ਨਹੀਂ ਦਿੰਦੀ ਹੈਗੀ? ਇਹ
ਚੋਣਾਂ ਫੇਰ ਆ ਗਈਆਂ, ਚੋਣਾਂ ਫੇਰ ਆ ਗਈਆਂ, ਹੁਣ ਫਿਰ ਕੀ
ਹਾਂਜੀ, ਦੋ ਹਜ਼ਾਰ ਚੌਵੀ ਦੀ ਜਿਹੜੀ ਇਹ ਚੋਣਾਂ ਹੈਗੀ ਹੈ ਵੀ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ, ਪਰ ਸਾਡੀ ਕੋਈ ਰੰਜਿਸ਼ ਵੀ ਨਹੀਂ ਹੈਗੀ ਸਰਕਾਰ ਨਾਲ ਵੀ ਅਸੀਂ ਕਹੀਏ, ਪਰ ਅਸੀਂ ਤਾਂ ਇਹ ਚਾਹੁੰਦੇ ਵੀ ਜਿਹੜਾ ਸਾਡਾ ਮਾਨ ਭੱਤਾ ਹੈ, ਵੀ ਜਿਹੜੀ ਸਾਡੀ ਸੈਲਰੀ ਹੈ, ਜਿਸ ਅਸੀਂ ਕੰਮ ਦੇ ਬਦਲੇ ਸੈਲਰੀ ਮੰਗਦੇ ਆ, ਅਸੀਂ ਇਹ ਨਹੀਂ ਵੀ ਬਿਨਾਂ ਕੰਮ ਦੇ ਸੈਲਰੀ ਮੰਗਦੇ। ਦੇਖੋ, ਸਾਨੂੰ ਸਵੇਰੇ ਅੱਠ ਵਜੇ ਜਾ ਕੇ ਬਾਰਾਂ ਵਜੇ ਤੱਕ ਰੈਗੂਲਰ ਡਿਊਟੀ ਦੇਣੀ ਪੈਂਦੀ ਹੈ। ਅਸੀਂ ਉਹਦਾ ਮਾਨ ਭੱਤਾ ਮੰਗ ਰਹੇ, ਜਿਹੜਾ ਉਹ ਵੀ ਨਹੀਂ ਦਿੰਦੀ ਸਰਕਾਰ। ਅਸੀਂ ਇੱਕ ਤੋਂ ਇਹ ਕਰਕੇ ਵੀ ਬਲਾਕ ਜਿਹੜਾ ਹੈਗਾ ਬਠਿੰਡਾ, ਇਹ ਐਨਜੀਓ ਦੇ ਅੰਡਰ ਆਉਂਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਡੋ ਐਨਜੀਓ ਤੋਂ ਬਾਹਰ ਕੱਢਿਆ ਜਾਵੇ, ਵੀ ਜੇ ਐਨਜੀਓ ਚੋਂ ਬਾਹਰ ਕੱਢਿਆ ਜਾਊਗਾ, ਹੋ ਸਕਦਾ ਸਾਡੀ ਸਰਕਾਰ ਤਨਖਾਹ ਟਾਈਮ ਤੇ ਪਾਵੇ ਹੋਰ ਬਲਾਕਾਂ ਨਾਲ।
ਜਿਹੜੇ ਗਰੀਬ ਵਰਕਰ ਹੈਗੇ, ਉਹਨਾਂ ਦਾ ਬੁਰਾ ਹਾਲ ਹੋ ਗਿਆ ਜਿਹੜਾ ਤਨਖਾਹ ਨਹੀਂ ਮਿਲ ਰਿਹਾ, ਗੁਜ਼ਾਰਾ ਕਿਵੇਂ ਚੱਲਦਾ?
ਦੇਖੋ ਜੀ, ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜੇ ਆਪਾਂ ਨੂੰ ਇੱਕ ਦਿਨ ਵੀ ਆਪਾਂ ਨੂੰ ਪੈਸੇ ਨਾ ਮਿਲੇ ਤਾਂ ਆਪਣਾ ਗੁਜ਼ਾਰਾ ਕਿੰਨੀ ਮੁਸ਼ਕਿਲ ਨਾਲ ਚੱਲਦਾ। ਇਹ ਤੋਂ ਤੇਰਾਂ ਮਹੀਨੇ ਹੋ ਗਏ ਤੇ ਵਰਕਰਾਂ ਤੇ ਹੈਲਪਰਾਂ ਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜੀਆਂ ਮੇਰੀ ਭੈਣਾਂ, ਕੋਈ ਵਿਡੋ ਹੈ, ਕੋਈ ਅਹ, ਵਿਧਵਾ ਹੈ, ਕੋਈ ਹੈਂਡੀਕੈਪ ਹੈ, ਵੀ ਜਿਹੜੇ ਘਰਾਂ 'ਚ ਜਾ ਜਾ ਕੇ ਕੰਮ ਕਰਦੀ ਆ। ਜਦੋਂ ਹੁਣ ਤੇਰਾਂ ਮਹੀਨੇ ਤੋਂ ਉਹਨਾਂ ਨੇ ਸਰਕਾਰ ਨੇ ਮਾਨ ਭੱਤਾ ਨਹੀਂ ਦਿੱਤਾ ਤਾਂ ਕੁੜੀਆਂ ਨੇ ਕੀ ਕੀਤਾ ਵੀ ਘਰਾਂ 'ਚ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ ਵੀ ਦੋ ਪੈਸੇ ਆਣ ਤੇ ਅਸੀਂ ਰੋਟੀ ਖਾਈਏ, ਜਿਨ੍ਹਾਂ ਦੇ ਚੁੱਲ੍ਹੇ ਨਹੀਂ ਚੱਲੇ ਸੀ। ਹੁਣ ਵਿਚਾਰਿਆਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ। ਉਹ ਸਰਕਾਰ ਤੋਂ ਇਹੀ ਮੰਗ ਕਰਦੀ ਆ ਬਾਰ-ਬਾਰ ਵੀ ਸਾਨੂੰ ਮਾਨ ਭੱਤਾ ਦਿੱਤਾ ਜਾਵੇ। ਅਸੀਂ ਪੰਦਰਾਂ ਦਿਨ ਪਹਿਲਾਂ ਇਸ ਸੰਘਰਸ਼ ਦਾ ਬਿਗੁਲ ਵਜਾ ਚੁੱਕੇ ਸੀਗੇ ਵੀ ਅਸੀਂ ਇੱਥੇ ਧਰਨਾ ਲਾਵਾਂਗੇ। ਅਸੀਂ ਆਪਣੇ ਦਫ਼ਤਰਾਂ 'ਚ ਪੀਓ ਮੈਡਮ ਨੂੰ, ਸੈਂਟਰਾਂ 'ਚ ਸਭ ਨੂੰ ਅਸੀਂ ਕਹਿ ਚੁੱਕੇ ਸੀ ਵੀ ਜਦ ਤੱਕ ਸਾਡੀ ਤਨਖਾਹ ਨਹੀਂ ਆਊਗੀ, ਅਸੀਂ ਕੰਮ ਨਹੀਂ ਕਰਾਂਗੇ ਆਂਗਣਵਾੜੀ ਸੈਂਟਰਾਂ 'ਚ, ਸੈਂਟਰ ਬੰਦ ਹੋਣਗੇ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇ?
ਇਹ ਸਾਡਾ ਜਦੋਂ ਤੱਕ ਮਾਨ ਸਰਕਾਰ ਸਾਡੀ ਸੈਲਰੀ ਨਹੀਂ ਦੇਊਗੀ, ਇਹ ਰੈਗੂਲਰ ਸਾਡਾ ਚੱਲੂਗਾ। ਇਹ ਨਹੀਂ ਪਤਾ ਮਹੀਨਾ ਚੱਲੇ, ਦੋ ਮਹੀਨੇ ਚੱਲੇ, ਸਾਨੂੰ ਕੁਝ ਨਹੀਂ ਪਤਾ ਹੈਗਾ, ਪਰ ਸਾਡੀ ਤਾਂ ਮੰਗ ਇਹੀ ਹੈ ਵੀ ਜਦੋਂ ਸਰਕਾਰ ਸਾਡੀ ਤਨਖਾਹ ਪਾ ਦੂਗੀ ਖਾਤੇ 'ਚ, ਅਸੀਂ ਧਰਨਾ ਚੱਕ ਦਾਂਗੇ, ਅਦਰਵਾਈਜ਼।
ਸੈਂਟਰਾਂ ਨੂੰ ਤਾਲੇ ਲੱਗੇ ਹੋਏ ਜੀ?
ਹਾਂਜੀ।
ਸੈਂਟਰਾਂ ਨੂੰ
ਸੈਂਟਰਾਂ ਨੂੰ ਅਸੀਂ ਤਾਲੇ ਲਗਾ ਕੇ ਵਰਕਰ ਤੇ ਹੈਲਪਰ ਇੱਥੇ ਬੈਠੀ ਹੈ ਜੀ। ਅਸੀਂ ਸੈਂਟਰਾਂ 'ਚ ਨਹੀਂ ਜਾਵਾਂਗੇ। ਜਿਹੜੀ ਸਾਡੀ ਹਾਜ਼ਰੀ ਆਂਗਣਵਾੜੀ ਸੈਂਟਰਾਂ 'ਚ ਲੱਗਦੀ ਸੀ, ਉਹ ਇਸੇ ਧਰਨੇ ਤੇ ਲੱਗੂਗੀ। ਇਸ ਧਰਨੇ ਤੋਂ ਸਾਡੀ ਦਫ਼ਤਰਾਂ 'ਚ ਜਾਊਗੀ। ਸਾਫ਼ ਕਰਨਾ ਸੀਗਾ ਤਾਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਤਨਖਾਹ ਵਧਾਉਣੀ ਸੀਗੀ। ਉਹਨਾਂ ਨੇ ਤਨਖਾਹ ਵਧਾਉਣ ਦੀ ਬਜਾਏ ਜਿਹੜੇ ਮਾਨ ਭੱਤਾ ਦਿੰਦੀ ਸੀ, ਉਹ ਵੀ ਆਪਣੇ ਖਾਤਿਆਂ 'ਚ ਰੱਖੇ ਹੋਏ ਆ, ਆਪਣੇ ਕਬਜ਼ੇ 'ਚ ਕੀਤੇ ਹੋਏ ਆ। ਵੀ ਉਹਨਾਂ ਨੂੰ ਵਿਚਾਰੀ ਵਿਧਵਾ ਦੀ ਜਾਂ ਇਹਨਾਂ ਦੀ ਵਰ- ਗਰੀਬ ਲੋਕਾਂ ਦਾ ਪੈਸਾ ਰੱਖ ਕੇ ਸਰਕਾਰ ਕਿੱਥੇ ਸਫਲ ਹੋਈ ਆ ਅੱਜ ਤੱਕ? ਵੀ ਅਸੀਂ ਮੰਗ ਕਰਦੇ ਆ ਵੀ ਜਿਹੜਾ ਸਰਕਾਰ ਮਾਨ ਭੱਤਾ ਦਿੰਦੀ ਆ, ਉਹ ਟਾਈਮ ਸਿਰ ਪਾਇਆ ਜਾਵੇ ਸਾਡੇ।
ਜਿਹੜਾ ਕੇਂਦਰ ਦਾ ਮਾਨ ਭੱਤਾ ਆਉਣਾ ਸੀ, ਉਹ ਮਿਲ ਰਿਹਾ ਕਿ ਉਹ ਵੀ ਨਹੀਂ ਮਿਲ ਰਿਹਾ?
ਹਾਂਜੀ, ਜਿਹੜਾ ਕੇਂਦਰ ਦਾ ਮਾਨ ਭੱਤਾ ਉਹ ਸਾਨੂੰ ਰੈਗੂਲਰ ਮਿਲ ਰਿਹਾ ਉਹ, ਪਰ ਉਹਨਾਂ ਦਾ ਵੀ ਇਹ ਨਹੀਂ ਵੀ ਪੂਰਾ ਪ੍ਰੋਪਰ ਟਾਈਮ ਤੇ ਆਉਂਦਾ ਹੈ। ਉਹ ਵੀ ਕਦੇ ਮਹੀਨੇ ਬਾਅਦ, ਦੋ ਮਹੀਨੇ ਬਾਅਦ ਐਂ ਆਉਂਦਾ ਹੈ। ਵੀ ਰੈਗੂਲਰ ਸਾਡੀ ਤਨਖਾਹ ਕਦੇ ਨਹੀਂ ਆਈ। ਵੀ ਜਿਵੇਂ ਦਸ ਹਜ਼ਾਰ ਪੰਜ ਸੌ ਸਾਡੀ ਤਨਖਾਹ ਹੈ, ਅਭੀ ਅਸੀਂ ਕਦੇ ਖਾਤਿਆਂ 'ਚ ਇਹ ਨਹੀਂ ਦੇਖਿਆ ਵੀ ਸਾਡੀ ਪੂਰੀ ਤਨਖਾਹ ਆਈ ਹੈ। ਕਦੇ ਪੰਜ ਹਜ਼ਾਰ ਆ ਗਏ, ਕਦੇ ਚਾਰ ਹਜ਼ਾਰ ਆ ਗਏ। ਵੀ ਇਸ 'ਚ ਗੁਜ਼ਾਰਾ ਨਹੀਂ ਚੱਲਦਾ। ਇਸ ਕਰਕੇ ਅੱਜ ਮਜਬੂਰ ਹੋ ਕੇ ਅਸੀਂ ਘਰਾਂ 'ਚੋਂ ਨਿਕਲ ਕੇ ਆਪਣੇ ਸੈਂਟਰ ਛੱਡ ਕੇ ਇੱਥੇ ਡੀਸੀ ਆਫਿਸ ਦੇ ਬਾਹਰ ਮੂਹਰੇ ਧਰਨਾ ਲਾਇਆ ਹੈ ਵੀ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕਾਹਦੇ ਵਾਸਤੇ ਬੈਠੇ। ਧੀ ਬੇਟੀਆਂ ਜਿਹੜੀ ਸੜਕਾਂ ਤੇ ਰੁਲ ਰਹੀ ਹੈ, ਵੀ ਇਸ ਸਰਕਾਰ ਦੇ ਹੁੰਦੇ ਹੋਏ ਵੀ ਇਹਨਾਂ ਨੇ ਧੀ ਬੇਟੀਆਂ ਨੂੰ ਸੜਕਾਂ ਤੇ ਰੋਲ ਚੁੱਕਾ ਹੈ। ਵੀ ਇਹ ਸਰਕਾਰ ਜਿਹੜੀ ਹੈ, ਇਹ ਤੋਂ ਸਾਰੀ ਸਰਕਾਰਾਂ ਚੋਂ ਹੀ ਨਿਕੰਮੀ ਸਰਕਾਰ ਆਈ ਹੈ। ਵੀ ਸਾਨੂੰ ਉਮੀਦ ਨਹੀਂ ਸੀਗੀ।
ਜਿਹੜਾ ਬੱਚਿਆਂ ਨੂੰ ਖਾਣਾ ਮਿਲਣਾ ਸੀ ਫਿਰ ਜੀ?
ਅ, ਜਿਹੜਾ ਖਾਣਾ ਮਿਲਣਾ ਸੀ, ਅਸੀਂ ਇੱਕ ਵਾਰ ਅਸੀਂ ਦੇ ਚੁੱਕੇ ਆ। ਅਸੀਂ ਨੁਕਸਾਨ ਨਹੀਂ ਕਰਨਾ। ਵੀ ਦੇਖੋ, ਗਰੀਬਾਂ ਦਾ ਜਿਹੜਾ ਖਾਣਾ ਆਇਆ, ਉਹ ਤਾਂ ਅਸੀਂ ਸਰਕਾਰ ਨੂੰ ਰੈਗੂਲਰ ਵੀ ਬੱਚਿਆਂ ਨੂੰ ਦੇਵਾਂਗੇ, ਚਾਹੇ ਅਸੀਂ ਛੁੱਟੀ ਵਾਲੇ ਦਿਨ ਵੰਡ ਕੇ ਆਈਏ। ਵੀ ਸਰਕਾਰ ਦਾ ਜਿਹੜਾ ਆਇਆ ਹੋਇਆ ਰਾਸ਼ਨ ਹੈ, ਅਸੀਂ ਉਹ ਲੋਕਾਂ ਤੱਕ ਤਾਂ ਪਹੁੰਚਾਵਾਂਗੇ। ਅਸੀਂ ਉਹਨਾਂ ਦਾ ਥੋੜਾ ਗਰੀਬ ਮਾਰ ਕਰਨੀ ਹੈ ਵੀ ਜਿਹੜਾ ਰਾਸ਼ਨ ਆ ਰਿਹਾ ਵੀ ਅਸੀਂ ਉਹ ਸੈਂਟਰਾਂ 'ਚ ਖਰਾਬ ਕਰਾਂਗੇ। ਉਹ ਅਸੀਂ ਖਰਾਬ ਨਹੀਂ ਹੋਣ ਦੇਣਾ, ਚਾਹੇ ਉਹ ਛੁੱਟੀ ਹੈ ਕੋਈ ਜਾਂ ਅਸੀਂ ਆਪਣੇ ਪਾਰਟ ਟਾਈਮ ਕੇ ਬਾਅਦ, ਧਰਨੇ ਕੇ ਬਾਅਦ ਵੀ ਉਹਨਾਂ ਨੂੰ ਇਸ ਰਾਸ਼ਨ ਅਸੀਂ ਦੇ ਕੇ ਆਵਾਂਗੇ। ਅਸੀਂ ਧਰਨੇ 'ਚ ਬੈਠੇ ਹਾਂ।
ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ, ਹਿਟਲਰ ਕੀ ਜ਼ਹਿਰ ਚਲੇਗਾ, ਹਿਟਲਰ।